ਅੱਜ ਮਿਸ਼ਨ ਪੰਜਾਬ ਨਿਊਜ਼ ਪੰਜਾਬੀ ਪੇਪਰ ਦੀ ਟੀਮ ਪਿੰਡ ਅੰਬਛੱਪੇ ਵਿੱਚ ਪਹੁੰਚੀ ਹੈ। ਅੱਜ ਪਿੰਡ ਦੇ ਸਾਬਕਾ ਸਰਪੰਚ ਰਾਮ ਕੁਮਾਰ ਜੀ, ਜੋ ਹਲਕਾ ਡੇਰਾਬੱਸੀ ਤੋਂ ਸੀਨੀਅਰ ਕਿਸਾਨ ਅਕਾਲੀ ਆਗੂ ਵੀ ਹਨ, ਉਹਨਾਂ ਤੋਂ ਜਾਣਦੇ ਹਾਂ ਅੱਜ ਚੋਣ ਪ੍ਰਕਿਰਿਆ ਕਿਸ ਮੁਕਾਮ ਤੇ ਚੱਲ ਰਹੀ ਹੈ। ਹਾਂਜੀ ਰਾਮ ਕੁਮਾਰ ਜੀ।
ਸਭ ਤੋਂ ਪਹਿਲਾਂ ਆਪ ਦਾ ਧੰਨਵਾਦ ਮਿਸ਼ਨ ਪੰਜਾਬ ਦਾ, ਜੋ ਤੁਸੀਂ ਸੋਸ਼ਲ ਮੀਡੀਆ ਰਾਹੀਂ ਲੋਕਾਂ ਲੋਕਾਂ ਤੱਕ ਸੁਨੇਹਾ ਇੱਕ ਲਾਉਣ ਦਾ ਕੰਮ ਕਰ ਰਹੇ ਹੈ। ਮੈਂ ਤਾਂ ਦੇਖੋ, ਆਪਾਂ ਨੂੰ ਪਤਾ ਹੀ ਹੈ ਬਲੋਕ ਸੰਮਤੀ ਦੀਆਂ ਜਿਹੜਾ ਚੋ- ਚੋਣਾਂ ਹੈ, ਉਸਦਾ ਟਾਈਮ ਚੱਲ ਰਿਹਾ ਹੈ। ਸਾਰੀ ਪਾਰਟੀਆਂ ਆਪਣੇ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਪਿੰਡ ਪਿੰਡ ਜਾ ਕੇ, ਮੁਹੱਲੇ ਮੁਹੱਲੇ ਵਿੱਚ ਜਾ ਕੇ ਕਰ ਰਹੇ ਹਾਂ। ਡੋਰ ਟੂ ਡੋਰ ਕੰਪੇਨ ਪੂਰੀ ਚੱਲ ਰਹੀ ਹੈ।
ਤੁਸੀਂ ਹਲਕਾ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ, ਜੋ ਚੌਦਾਂ ਤ- ਦਸੰਬਰ ਨੂੰ ਚੋਣਾਂ ਵੀ ਪੈਣੀਆਂ ਤੇ ਗਿਣਤੀ ਸਤਾਰਾਂ ਨੂੰ ਹੋਣੀ ਆ, ਉਹਨਾਂ ਬਾਰੇ ਹਲਕਾ ਪ੍ਰਸ਼ਾਸਨ ਤੋਂ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਪ੍ਰਸ਼ਾਸਨ ਨੂੰ ਤਾਂ ਇਹ ਕਿ ਇਹੀ ਰਿਕੁਐਸਟ ਕਰ ਸਕਦੇ ਹਾਂ ਕਿ ਜਿਹੜੀ ਇਹ ਚੋਣਾਂ ਹੈ, ਇਹ ਇੱਕ ਲੋਕਾਂ ਦੀਆਂ ਚੋਣਾਂ ਹੈ, ਆਮ ਲੋਕਾਂ ਦੀਆਂ ਚੋਣਾਂ ਹੈ, ਜਿਸ ਤਰ੍ਹਾਂ ਸਾਡੇ ਸਰਪੰਚਾਂ ਦੀਆਂ, ਪੰਚਾਂ ਦੀਆਂ ਚੋਣਾਂ ਹੁੰਦੀਆਂ। ਬਲੋਕ ਸੰਮਤੀ ਵੀ ਉਸਦਾ ਇੱਕ ਹਿੱਸਾ ਹੈ, ਜ਼ਿਲ੍ਹਾ ਪ੍ਰੀਸ਼ਦ ਉਸਦਾ ਇੱਕ ਹਿੱਸਾ ਹੈ। ਇਹ ਜਿਹੜੀ ਚੋਣਾਂ ਹੈ ਨਾ, ਸਰਕਾਰ ਨੂੰ ਵੀ ਚਾਹੀਦਾ ਹੈ ਕਿ ਬਿਲਕੁਲ ਨਿਰਪੱਖ ਹੋਣੀਆਂ ਚਾਹੀਦੀਆਂ, ਕਿਸੇ ਨਾਲ ਭੇਦਭਾਵ ਨਾ ਹੋਏ। ਇਹ ਨਾ ਹੋਏ ਕਿ ਸਰਕਾਰ ਕਿਸ ਸਾਡੀ ਸਰਕਾਰ ਹੈ ਕਿ ਸਾਡੇ ਕੈਂਡੀਡੇਟ ਆਪਾਂ ਇਸ ਤਰੀਕੇ ਨਾਲ ਹੀ ਉਹਨਾਂ ਨੂੰ ਮਤਲਬ ਚੋਣ 'ਚ ਜਿਤਾ ਲਵਾਂਗੇ। ਇਹ ਨਹੀਂ, ਲੋਕਾਂ ਦਾ ਜੋ ਫੈਸਲਾ ਹੈ ਉਹ ਸਾਰਿਆਂ ਦੇ ਸਾਹਮਣੇ ਆਉਣਾ ਚਾਹੀਦਾ, ਸਰਕਾਰ ਨੂੰ ਵੀ ਪਤਾ ਲੱਗੇ ਕਿ ਸਾਡੀ ਕਾਰਗੁਜ਼ਾਰੀ ਪਿਛਲੇ ਚਾਰ ਪੰਜ ਸਾਲਾਂ ਦੀ ਕਿਆ ਰਹੀ ਹੈ। ਬਾਕੀ ਮੈਂ ਤਾਂ ਇਹੀ ਕਹਾਂਗਾ ਕਿ ਸਾਡੀ ਪਾਰਟੀ ਸ਼੍ਰੋਮਣੀ ਅਕਾਲੀਦਲ ਤੋਂ ਐਨ ਕੇ ਸ਼ਰਮਾ ਜੀ ਨੇ ਸਾਡੇ ਪੰਜ ਪਿੰਡ ਹੈ ਬਲੋਕ ਵਿੱਚ, ਅੰਬ ਛੱਪਾ ਪਿੰਡ ਹੈ ਸਾਡਾ, ਜੰਡਲੀ, ਖੇੜੀ ਜੱਟਾਂ, ਜੋਲਾ ਕਲਾਂ ਔਰ ਜਿਉਲੀ। ਸਾਡਾ ਜਿਉਲੀ ਜ਼ੋਨ ਹੈ, ਉਸ ਤੋਂ ਸਾਡੇ ਖੇੜੀ ਜੱਟਾਂ ਤੋਂ ਜਿਹੜੇ ਸਰਪੰਚ ਹੈ, ਸਾਬਕਾ ਸਰਪੰਚ ਜਗਦੀਸ਼ ਸਿੰਘ ਜੀ, ਐਨ ਕੇ ਸ਼ਰਮਾ ਜੀ ਨੇ ਉਹਨਾਂ ਨੂੰ ਪਾਰਟੀ ਨੇ ਟਿਕਟ ਦੇ ਕੇ ਇੱਥੋਂ ਨਵਾਜਿਆ ਹੈ। ਅਤੇ ਮੈਂ ਤਾਂ ਇਹੀ ਬੇਨਤੀ ਕਰਾਂਗੇ, ਉਹਨਾਂ ਨੇ ਪਿੰਡ 'ਚ ਬਹੁਤ ਡਿਵੈਲਪਮੈਂਟ ਕੀਤੀ ਹੈ, ਅੱਗੇ ਵੀ ਆਪਾਂ ਇਸ ਤਰ੍ਹਾਂ ਹੀ ਰਲ ਮਿਲ ਕੇ ਸਾਰੀ ਸ਼ਰਮਾ ਜੀ ਦੇ ਨਾਲ ਚੱਲ ਕੇ ਡਿਵੈਲਪਮੈਂਟ ਕਰਾਉਂਗੇ। ਆਪਾਂ ਵੱਧ ਤੋਂ ਵੱਧ ਵੋਟਾਂ ਹੈ ਜਿਹੜੀ ਸਾਬਕਾ ਸਰਪੰਚ ਸਾਹਿਬ ਜਗਦੀਸ਼ ਸਿੰਘ ਜੀ ਨੂੰ ਚੋਣ ਨਿਸ਼ਾਨ ਤੱਕੜੀ ਦੇ ਹੀ ਚੌਦਾਂ ਤਰੀਕ ਨੂੰ, ਚੌਦਾਂ ਦਸੰਬਰ ਨੂੰ ਆਉਣ ਵਾਲੀ ਨੂੰ ਮੋਹਰਾਂ ਲਾ ਕੇ ਉਹਨਾਂ ਨੂੰ ਕਾਮਯਾਬ ਕਰੀਏ, ਤਾਂ ਕਿ ਆਪਾਂ ਆਉਣ ਵਾਲੇ ਪੰਜਾਬ ਦਾ ਮੁੱਢ ਬੰਨ੍ਹ ਸਕੀਏ।
ਹੁੰਗਾਰਾ ਕਿਵੇਂ ਮਿਲਿਆ ਜੀ ਪਿੰਡਾਂ ਵਿੱਚ?
ਹੁੰਗਾਰਾ ਬਹੁਤ ਵਧੀਆ, ਲੋਕ ਪੱਬਾਂ ਭਾਰ ਹੋਏ ਪਏ ਆ ਸਾਨੂੰ, ਕਿਉਂਕਿ ਪਿਛਲੀ ਜਿਹੜੀ ਕਾਰਗੁਜ਼ਾਰੀ ਹੈ ਆਪਾਂ ਨੇ ਸਾਰਿਆਂ ਨੇ ਦੇਖ ਹੀ ਲਈ ਹੈ। ਲੋਕਾਂ ਨੂੰ ਹੁਣ ਪਤਾ ਚੱਲ ਚੁੱਕਿਆ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਚੁੱਕਿਆ ਕਿ ਸਰਕਾਰ ਦੀ ਕੀ ਕਾਰਗੁਜ਼ਾਰੀ ਹੈ।